ਇਹਨਾਂ ਨੇ ਫਿਰ
थोड़े दिन के मोहलत दे दीजिए बस, मैं खाली खुद ही कर देंगे। मैं
ਗੋਲੀ ਦੀ ਧਮਕੀ ਦਿੱਤੀ ਵੀ ਜੀ ਇਹਨਾਂ ਨੇ।
खुद ही मैं खाली कर दूंगी, खाली दस पंद्रह दिन के मेरे को मोहलत दे दीजिए, पर मैं खाली कर दूंगी। मैंने बहुत परेशान हो जाएंगे साहब, इसीलिए मैं परेशान हो जाऊंगी।
ਇਹਨਾਂ ਨੇ ਗੋਲੀ ਦੀ ਧਮਕੀ ਦਿੱਤੀ ਵੀ
बहुत बच्चे मेरे छोटे छोटे हैं।
ਕੋਈ ਨਹੀਂ, ਦਫ਼ਤਰ ਆਓ ਤੇ ਗੱਲ ਕਰੂੰਗਾ, ਐਕਸੀਅਨ ਸਾਹਿਬ ਨਾਲ ਮਿਲੋ ਜਾ ਕੇ। ਉਹ ਪ੍ਰਸ਼ਾਸਨ ਦਾ ਕੰਮ ਹੈ, ਪੁਲਿਸ ਸਟੇਸ਼ਨ ਜਾਓ, ਪੁਲਿਸ ਨਾਲ ਕੰਪਲੇਂਟ ਕਰੋ। ਉਹ ਸਾਡੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ ਡਿਪਾਰਟਮੈਂਟ ਨਾਲ। ਤੁਸੀਂ ਰਹਿ ਰਹੇ ਹੋ, ਕਿੰਨੇ ਦੇਰ ਤੋਂ ਰਹਿ ਰਹੇ ਹੋ?
ਤੁਸੀਂ ਆਪ ਵੀ ਗਲਤ ਰਹਿ ਰਹੇ ਹੋ।
ਠੀਕ ਹੈ, ਤੁਸੀਂ ਇਸ ਗੱਲ ਦੇ ਸ਼ੁਕਰਗੁਜ਼ਾਰ ਕਰੋ ਵੀ ਇੰਨਾ ਟਾਈਮ ਕੱਢਤਾ ਡਿਪਾਰਟਮੈਂਟ ਨੇ, ਠੀਕ ਹੈ ਨਹੀਂ?
ਹਰੇਕ ਗੱਲ ਨਾਲ ਸਹਿਮਤ ਹਾਂ।
ਬੀਬੀਐਮਬੀ ਦੇ ਸਰਕਾਰੀ ਮਕਾਨਾਂ 'ਚ ਅਣਪਛਾਤੇ ਲੋਕਾਂ ਵੱਲੋਂ ਦਰਜਨਾਂ ਘਰ ਗੈਰ ਕਾਨੂੰਨੀ ਢੰਗ ਨਾਲ ਖੋਲ੍ਹ ਲਏ ਗਏ ਨੇ, ਜਿਸ ਦੇ ਚਲਦਿਆਂ ਪੁਲਿਸ ਨੂੰ ਇਹਨਾਂ ਗੈਰ ਕਾਨੂੰਨੀ ਢੰਗ ਨਾਲ ਖੋਲ੍ਹੇ ਗਏ ਘਰਾਂ ਵਿੱਚ ਗੈਰ ਕਾਨੂੰਨੀ ਗਤੀਵਿਧੀਆਂ ਦੀਆਂ ਲਗਾਤਾਰ ਸ਼ਿਕਾਇਤਾਂ ਮਿਲ ਰਹੀਆਂ ਸਨ, ਜਿਸ ਨੂੰ ਲੈ ਕੇ ਪੁਲਿਸ ਤੇ ਬੀਬੀਐਮਬੀ ਪ੍ਰਬੰਧਨ ਨੇ ਹਰਕਤ ਵਿੱਚ ਆਂਦੇ ਹੋਏ ਡਬਲ ਐਫ ਬਲਾਕ 'ਚ ਗੈਰ ਕਾਨੂੰਨੀ ਢੰਗ ਨਾਲ ਖੋਲ੍ਹੇ ਗਏ ਮਕਾਨਾਂ ਨੂੰ ਖਾਲੀ ਕਰਾਇਆ ਗਿਆ ਤੇ ਉਹਨਾਂ ਨੂੰ ਸੀਲ ਕਰ ਦਿੱਤਾ ਗਿਆ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਬੀਬੀਐਮਬੀ ਇਨਫੋਰਸਮੈਂਟ ਵਿਭਾਗ ਦੇ ਐਸਡੀਓ ਅਰਸ਼ਦੀਪ ਸਿੰਘ ਤੇ ਪਟਵਾਰੀ ਸੰਜੀਵ ਸ਼ਰਮਾ ਨੇ ਦੱਸਿਆ ਕਿ ਵਿਭਾਗ ਨੂੰ ਲੰਬੇ ਸਮੇਂ ਤੋਂ ਸ਼ਿਕਾਇਤਾਂ ਮਿਲ ਰਹੀਆਂ ਸਨ ਕਿ ਬੀਬੀਐਮਬੀ ਵਿੱਚ ਦਰਜਨਾਂ ਘਰ ਅਣਪਛਾਤੇ ਲੋਕਾਂ ਦੁਆਰਾ ਗੈਰ ਕਾਨੂੰਨੀ ਤੌਰ ਤੇ ਖੋਲ੍ਹੇ ਗਏ ਤੇ ਕਈ ਥਾਵਾਂ ਤੇ ਸ਼ੱਕੀ ਲੋਕ ਰਹਿ ਰਹੇ ਨੇ ਜੋ ਸਮਾਜ ਵਿਰੋਧੀ ਗਤੀਵਿਧੀਆਂ ਵਿੱਚ ਲੱਗੇ ਹੋਏ ਨੇ, ਜਿਸ ਨੂੰ ਲੈ ਕੇ ਅੱਜ ਇਹ ਕਾਰਵਾਈ ਕੀਤੀ ਗਈ ਹੈ। ਥਾਣਾ ਇੰਚਾਰਜ ਰਾਹੁਲ ਸ਼ਰਮਾ ਨੇ ਕਿਹਾ ਕਿ ਗੈਰ ਕਾਨੂੰਨੀ ਤੌਰ ਤੇ ਖੋਲ੍ਹੇ ਗਏ ਘਰਾਂ ਵਿੱਚ ਨਸ਼ੀਲੇ ਪਦਾਰਥਾਂ ਦਾ ਕਾਰੋਬਾਰ ਹੋਣ ਦੀਆਂ ਸ਼ਿਕਾਇਤਾਂ ਲਗਾਤਾਰ ਮਿਲ ਰਹੀਆਂ ਸਨ। ਉਨ੍ਹਾਂ ਸ਼ਿਕਾਇਤਾਂ ਦੇ ਆਧਾਰ ਤੇ ਇਹ ਕਾਰਵਾਈ ਕੀਤੀ ਗਈ ਹੈ। ਵੇਖੋ ਪੂਰੀ ਰਿਪੋਰਟ। PB prime update ਲਈ ਗਗਨ ਭਮਰਾ ਦੀ ਰਿਪੋਰਟ।
चलो, आके कई बार आ गए आपको बोलने के लिए, कई बार आ गए आपको, दस दिन दस दिन दस दिन आप करो, कई बार आए हैं जी बोलने के लिए आप। कई बार पहले आ गए हैं मैडम, कई बार आ गए ना आपके पास बोलने आए थे ना, आपके पास आए थे ना, फिर फिर ऐसे नहीं।
कमरा मैं
चलो यार, चलो ਚੱਕੋ ਜਲਦੀ।
ਚਲੋ ਅੰਦਰ ਕਰ ਦੇ ਗਿਆ।
ਕਿੱਥੇ ਨਾਲ ਦੇ ਕਿੰਨੇ ਮੁੰਡੇ ਲੈ ਕੇ ਆਏ?
ਸ਼ੁਰੂ ਕਰੋ।
ਚਲੋ ਯਾਰ, ਚਲੋ।
ਅਨਆਥੋਰਾਈਜ਼ ਤਰੀਕੇ ਨਾਲ ਇਹ ਕੁਆਟਰ ਅਸੀਂ ਖੁੱਲ੍ਹਿਆ ਹੋਇਆ ਸੀਗਾ ਜੀ। ਅ ਇਹਨਾਂ ਨੂੰ ਅੱਜ ਅਸੀਂ ਖਾਲੀ ਕਰਵਾਇਆ ਹੈ। ਖਾਲੀ ਕਰਵਾ ਕੇ ਇਹਨੂੰ ਪਰਮਾਨੈਂਟ ਲੌਕ ਕਰਵਾ ਦਾਂਗੇ ਜੀ, ਵੈਲਡਿੰਗ ਵਗੈਰਾ ਲੌਕ ਕਰਕੇ ਨਾ।
ਇਹ ਜਾਣਕਾਰੀ ਕਦ ਆਪਾਂ ਨੂੰ ਮਿਲੀ ਵੀ?
ਇਹ ਜਾਣਕਾਰੀ ਸਾਨੂੰ ਥੋੜ੍ਹੇ ਚਿਰ ਪਹਿਲਾਂ ਹੀ ਇਹਦੀ ਕੰਪਲੇਂਟ ਆਈ ਸੀ। ਬਾਕੀ ਸਾਨੂੰ ਪਤਾ ਲੱਗਿਆ ਵੀ ਕ- ਕਾਫੀ ਟਾਈਮ ਤੋਂ ਇਹ ਖੁੱਲ੍ਹਾ ਹੋਇਆ ਸੀਗਾ ਕੁਆਟਰ ਤਾਂ। ਤਾਂ ਹੁਣ ਜਿੱਦਾਂ ਜਾਣਕਾਰੀ ਮਿਲੀ, ਅਸੀਂ ਇੱਕ ਵਾਰ ਪਹਿਲਾਂ ਵੀ ਆ ਕੇ ਇਹਨਾਂ ਨੂੰ ਵਾਰਨਿੰਗ ਦਿੱਤੀ ਸੀ ਵੀ ਆਪੇ ਸਮਾਨ ਜਿਹੜਾ ਹੈ ਆਪਦਾ ਚੱਕ ਲੈਣ। ਫਿਰ ਉਸ ਤੋਂ ਬਾਅਦ ਅੱਜ
ਮਕਾਨ ਐਸੇ ਹੈ ਜਿਹੜੇ ਇਸ ਤਰ੍ਹਾਂ ਲੋਕ ਰਹਿ ਰਹੇ ਆ, ਜਾਣਕਾਰੀ?
ਸਰ, ਇਹ ਜਾਣਕਾਰੀ ਤਾਂ ਦੇਖੋ ਹਜੇ ਮਕਾਨ ਤੋਂ ਹੈਗੇ ਆ, ਪਰ ਕਿੰਨੀ ਨੰਬਰਸ ਅਸੀਂ ਇਹਦੇ ਸਾਡੇ ਕੋਲ ਡਿਟੇਲ ਪੂਰੀ ਹੈ ਨਹੀਂ, ਉਹ ਸਾਡੀ ਜਾਰੀ ਹੈ।
ਅੰਦਾਜ਼ਾ ਕਿੰਨੇ? ਦਰਜਨ, ਦੋ ਦਰਜਨ, ਕਿੰਨੇ ਲੋਕ?
ਇਹ ਅੰਦਾਜ਼ਾ ਇਹਦਾ ਤੁੱਕਾ ਨਹੀਂ ਲਾ ਸਕਦੇ ਜੀ ਸਰ।
ਜਿਸ ਤਰ੍ਹਾਂ ਇਸ ਤਰ੍ਹਾਂ ਪਤਾ ਲੱਗ ਰਿਹਾ, ਉਸ ਤਰ੍ਹਾਂ ਦੇ ਅਕੋਰਡਿੰਗ ਲਿਸਟ ਉਹ ਮੁਹਿੰਮ ਆਪਣੀ ਤੇਜ਼ ਕਰ ਰਹੇ ਡਿਪਾਰਟਮੈਂਟ ਦੇ ਵਿੱਚ ਕੋਈ ਗਲਤ ਇਨਸੀਡੈਂਟ ਨਾ ਵਾਪਰਨ ਸ਼ਹਿਰ ਦੇ ਵਿੱਚ, ਕਿਉਂਕਿ ਕੋਈ ਇਲੀਗਲ ਤੌਰ ਤੇ ਰਹਿ ਰਿਹਾ, ਉਹਨਾਂ ਦੀ ਕੋਈ ਆਇਡੈਂਟੀਫਿਕੇਸ਼ਨ ਨਹੀਂ ਹੁੰਦੀ।
ਹਾਂਜੀ। ਜਿੱਦਾਂ ਜਿੱਦਾਂ ਸਾਡੇ ਕੋਲ ਕੋਈ ਪਤਾ ਲੱਗਦਾ।
ਇਸ ਕਰਕੇ ਕੋਈ ਜਿੱਦਾਂ ਵਾਰਦਾਤਾਂ ਹੋ ਰਹੀਆਂ, ਕੋਈ ਚੋਰੀ ਦੀਆਂ ਵਾਰਦਾਤਾਂ ਹੋ ਰਹੀਆਂ ਜਾਂ ਕੋਈ ਹੋਰ ਕ੍ਰਾਈਮ ਹੋ ਰਿਹਾ, ਉਹਦੇ ਮੱਦੇਨਜ਼ਰ ਰੱਖ ਕੇ ਪ੍ਰਸ਼ਾਸਨ ਵੱਲੋਂ ਇਹ ਸਖਤ ਕਦਮ ਲਏ ਗਏ ਆ ਆਪਣੇ ਉੱਚ ਅਧਿਕਾਰੀਆਂ ਦੇ ਦਿਸ਼ਾ ਨਿਰ- ਨਿਰਦੇਸ਼ ਦੇ ਮੁਤਾਬਕ।
ਕਿਆ ਇਹ ਉਹਦੇ ਨਾਲ ਜੁੜਿਆ ਮਾਮਲਾ ਹੈ ਜਿਹੜਾ ਕਿ ਪਿਛਲੇ ਦਿਨੋਂ ਬੀਬੀਐਮਬੀ ਦੇ ਮਕਾਨਾਂ ਦੇ ਵਿੱਚ ਕੋਈ ਚਿੱਟੇ ਦਾ ਕਾਰੋਬਾਰੀ ਜਿਹੜਾ ਰੋਲਾ ਪਿਆ ਹੈ, ਉਹਦੇ ਨਾਲ ਜੁੜਿਆ ਕੋਈ ਮਾਮਲਾ ਹੋ ਸਕਦਾ ਹੈ?
ਨਹੀਂ, ਐਸਾ ਨਹੀਂ ਹੈ, ਪਰ ਸਾਰਾ ਕੁੱਲ ਮਿਲਾ ਕੇ ਜੋ ਟੋਟਲ ਕ੍ਰਾਈਮ ਫ੍ਰੀ ਸ਼ਹਿਰ ਦੇ ਵਿੱਚ ਪ੍ਰਸ਼ਾਸਨ ਚਾਹੁੰਦਾ ਹੈ ਕਿ ਸਾਡਾ ਰੋਲ ਪਲੇ ਹੋਵੇ ਵੀ ਸ਼ਹਿਰ ਦੇ ਵਿੱਚ ਕ੍ਰਾਈਮ, ਇਸ ਤਰ੍ਹਾਂ ਦੀਆਂ ਗਤੀਵਿਧੀਆਂ ਜਿਹੜੇ ਲੋਕ ਬਿਨਾਂ ਆਇਡੈਂਟੀਫਿਕੇਸ਼ਨ ਤੋਂ ਰਹਿ ਰਹੇ ਨੇ, ਕਿਉਂਕਿ ਇਹਨਾਂ ਦਾ ਕੋਈ ਆਇਡੈਂਟੀਫਿਕੇਸ਼ਨ ਨਹੀਂ ਹੈ ਵੀ ਇਹ ਕੌਣ ਰਹਿ ਰਿਹਾ, ਕੌਣ ਨਹੀਂ ਰਹਿ ਰਿਹਾ, ਇਹਨਾਂ ਲੋਕਾਂ ਨੂੰ ਠੱਲ੍ਹ ਪਾਈ ਜਾਵੇ ਤਾਂ ਕਿ ਸ਼ਹਿਰ ਦੇ ਵਿੱਚ ਕ੍ਰਾਈਮ ਰੁਕ ਸਕੇ। ਇਹ ਉੱਚ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ ਦੇ ਅਨੁਸਾਰ ਐਕਸ਼ਨ ਲਿਆ ਗਿਆ।
ਕਿੰਨੇ ਦਿਨ ਚੱਲੇਗੀ ਇਹ ਕਾਰਵਾਈ?
ਇਹ ਕੰਟੀਨਿਊ ਹੀ ਰਹੇਗੀ, ਜਿਸ ਤਰ੍ਹਾਂ ਇਸ ਤਰ੍ਹਾਂ ਪਤਾ ਚੱਲੇਗਾ ਉਹ ਕੰਟੀਨਿਊ ਹੀ ਰਹੇਗੀ।
ਸੰਜੀਵ ਜੀ, ਅੱਜ ਜਿਹੜਾ ਇੱਕੋ ਹੀ ਮਕਾਨ ਖਾਲੀ ਕਰਾਉਣਾ ਜਾਂ ਹੋਰ ਵੀ ਨਿਸ਼ਾਨੇ ਰਿਹਾ ਕੋਈ?
ਦੋ ਅਸੀਂ ਪਰਸੋਂ ਵੀ ਕਰਾਏ ਸੀਗੇ ਜੀ, ਉਹ ਵੀ ਅੱਜ ਬਿਲਡਿੰਗ ਕਰਾਤੀ ਇਸੇ ਲਾਈਨ ਦੇ ਵਿੱਚ, ਤੇ ਹੋਰ ਇੱਕ ਦੋ ਹੋਰ ਹੈਗੇ ਆ, ਜਿਸ ਤਰ੍ਹਾਂ ਪ੍ਰਸ਼ਾਸਨ ਦਾ ਉੱਪਰ ਦਿਸ਼ਾ ਨਿਰਦੇਸ਼ ਹੋਊਗਾ ਉਸ ਤਰ੍ਹਾਂ ਐਕਸ਼ਨ ਲਵਾਂਗੇ।
ਹੂੰ ਹੂੰ। ਸਰ ਜਿਹੜੇ
ਖਲਵਾਇਆ ਸੀ, ਮੇਰਾ ਘਰ ਵਾਲਾ ਹੈ ਨਹੀਂ ਹੈ, ਦੋ ਮੇਰੇ ਬੱਚੇ ਨੇ, ਮੈਂ ਟਾਈਮ ਪਾਸ ਕਰਦੀ ਸੀ। ਘਰਾਂ 'ਚ ਮੈਂ ਭਾਂਡੇ ਮਾਂਜਦੀ ਹਾਂ। ਹੁਣ ਵੀ ਮੇਰਾ ਟਿਕਾਣਾ ਮੇਰਾ ਬਾਹਰ ਪਿਆ ਸਮਾਨ, ਮੈਂ ਹੁਣ ਗਰੀਬ ਕਿੱਥੇ ਜਾਵਾਂ? ਨਾ ਮੇਰੇ ਘਰ ਦੇ, ਨਾ ਮੇਰੇ ਘਰ ਦੇ, ਨਾ ਕੋਈ ਹੈ ਨਹੀਂ ਸੀਗਾ ਜੀ।
ਮਕਾਨ ਕਿਹਨੇ ਖੋਲ੍ਹਿਆ? ਤੁਹਾਡੇ ਬੱਚੇ?
ਬੱਚੇ, ਮੇਰੀ ਕੁੜੀ ਹੈ, ਮੇਰਾ ਮੁੰਡਾ ਕੰਮ ਤੇ ਮਾੜਾ ਮੋਟਾ ਦਿਹਾੜੀ ਕਰਦਾ ਜੀ।
ਤੁਸੀਂ ਇਹ ਮਕਾਨ ਖੋਲਿਆ ਕਿੱਦਾਂ?
ਠੇਕੇਦਾਰ ਨੇ ਖੁਲਵਾਇਆ ਸੀ ਜੀ। ਪਹਿਲਾਂ ਮੇਰਾ ਘਰ ਵਾਲਾ ਸੀਗਾ ਉੱਥੇ, ਮਨੋਜ ਠੇਕੇਦਾਰ ਨੇ ਖੁਲਵਾਇਆ ਸੀਗਾ।
ਕੌਣ ਠੇਕੇਦਾਰ? ਵਿਨੋਦ ਠੇਕੇਦਾਰ।
ਹਾਂਜੀ, ਪਹਿਲਾਂ ਮੇਰਾ ਘਰ ਵਾਲਾ ਹੈ ਹੈਗਾ ਸੀਗਾ, ਹੁਣ ਮੇਰਾ ਘਰ ਵਾਲਾ ਹੈ ਨਹੀਂ ਹੈ। ਤੇ ਹੁਣ ਕਰਕੇ ਮੈਂ ਚੌਦਾਂ ਸਾਲ ਝੁੱਗੀ 'ਚ ਰਹਿ ਕੇ ਆਈ ਪਿੱਪਲ ਥੱਲੇ। ਹੁਣ ਵੀ ਇੱਥੇ ਮੋਮ ਜਾਮਾ ਬਚਾ ਲਾਂਗੇ ਅਸੀਂ, ਕੋਈ ਚੱਕਰ ਨਹੀਂ ਸਾਨੂੰ, ਕਿਉਂਕਿ ਨਹੀਂ ਹੈ ਟਿਕਾਣਾ ਸਾਡੇ ਤੇ ਕਿਤੇ ਵੀ। ਨਾ ਮੇਰੇ ਮਾਂ ਬਾਪ, ਨਾ ਮੇਰੇ ਭੈਣ ਭਾਈ, ਕੋਈ ਨਹੀਂ ਹੈ ਮੇਰਾ ਦੁਨੀਆ 'ਚ।
ਉਦੇਸ਼ ਇਹ ਹੈ ਕਿ ਕ੍ਰਾਈਮ ਨੂੰ ਰੋਕਣ ਵਾਸਤੇ ਨੰਗਲ ਦੇ ਵਿੱਚ ਤੇ ਖਾਸ ਕਰਕੇ ਨਸ਼ੇ ਨੂੰ ਰੋਕਣ ਵਾਸਤੇ ਜਿਹੜੀ ਇਹ ਮੁਹਿੰਮ ਜਿਹੜੀ ਹੈਗੀ ਆਪਾਂ ਚਲਾਈ ਹੈ।
ਹਾਂ
ਮੈਨੂੰ ਪਤਾ ਪਿਛਲੇ ਸਮੇਂ ਤੋਂ ਜਿਹੜਾ ਹੈਗਾ ਇੱਥੇ ਕੁਝ ਕੁ ਮਤਲਬ ਸ਼ਰਾਰਤੀ ਤੱਤਵ ਜੋ ਮੈਨੂੰ ਪਤਾ ਲੱਗੇ ਤੇ ਇਨਫੋਰਮੇਸ਼ਨ ਆ ਰਹੀਆਂ ਸੀ ਕਿ ਇੱਥੇ ਕੋਈ ਕਿ ਸਰ ਨਸ਼ਾ ਲੈਣ ਲੋਕ ਵੀ ਆਉਂਦੇ, ਤੇ ਮੈਂ ਰੇਡ ਰੂਡ ਵੀ ਕੀਤੀਆਂ ਤੇ ਮੈਨੂੰ ਪਤਾ ਵੀ ਲੱਗਿਆ ਸੀ।
ਹਾਂ।
ਇਹ ਜਿਹੜੇ ਫਿਰ ਆਪਾਂ ਡੀਐਸਪੀ ਸਾਹਿਬ ਲੱਧੜ ਸਾਹਿਬ ਨੂੰ ਜਿਹੜੀ ਰਿਕੁਐਸਟ ਕੀਤੀ ਸੀ ਤੇ ਮੈਂ ਮਾਨਯੋਗ ਐਸਐਸਪੀ ਸਾਹਿਬ ਦੇ ਅਹ, ਧਿਆਨ 'ਚ ਵੀ ਲਿਆਂਦਾ ਸੀ। ਉਹਨਾਂ ਨੇ ਕਿਹਾ ਸੀ ਕਿ ਬੇਟਾ ਠੀਕ ਹੈ ਤੇ ਆਪਣੀ ਕਾਰਵਾਈ ਜਿਹੜੀ ਹੈਗੀ ਹੈ ਸਟਾਰਟ ਕਰੋ, ਤੇ ਆਪਾਂ ਡੀਐਸਪੀ ਸਾਹਿਬ ਦੀ ਨਿਗਰਾਨੀ ਵਿੱਚ ਜਿਹੜੀ ਇਹ ਕਾਰਵਾਈ ਹੈ ਸਟਾਰਟ ਕੀਤੀ ਹੈ। ਇਹਦੇ ਵਿੱਚ ਬੀਬੀਐਮਬੀ ਦਾ ਮੈਂ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਕੀਤੀ ਹੈ, ਤੇ ਅਸੀਂ ਵੀ ਉਹਨਾਂ ਦੇ ਨਾਲ ਹੈ, ਕਿਤੇ ਵੀ ਉਹਨਾਂ ਨੂੰ ਹੈਲਪ ਦੀ ਲੋੜ ਹੈ ਤਾਂ ਆਪਾਂ ਜਿਹੜੀ ਹੈਗੀ ਜ਼ਰੂਰ ਉਹਨਾਂ ਦੀ ਕਰਾਂਗੇ।
ਸਰ, ਤੁਸੀਂ ਅਪਰਾਧਿਕ ਤੱਤਵਾਂ ਦੀ ਗੱਲ ਕੀਤੀ, ਕਿੱਦਾਂ ਦੇ ਅਪਰਾਧਿਕ ਲੋਕ ਹੈਗੇ ਜਿਹੜੇ?
ਇੱਕ ਇੱਥੇ ਜਿਹੜਾ ਇੱਕ ਮੈਨੂੰ ਪਤਾ ਲੱਗਿਆ ਇੱਥੇ ਇੱਕ ਐਨਡੀਪੀਐਸ ਦਾ ਜਿਹੜਾ ਹੈਗਾ ਉਹਦੇ ਪਰ ਪਰਚਾ ਸੀ, ਉਹ ਇੱਥੇ ਬੰਦਾ ਰਹਿ ਰਿਹਾ ਸੀ।
ਹਾਂ ਹਾਂ ਹਾਂ।
ਤੇ ਆਪਾਂ ਜਿਹੜੇ ਹੈਗੇ ਇਲਾਕੇ ਵਿੱਚ ਆਪਣੇ ਨੰਗਲ ਨੂੰ ਜਿੱਦਾਂ ਕਹਿੰਦੇ ਤੁਸੀਂ ਸਾਰੇ ਹੀ ਕਹਿੰਦੇ ਨੇ ਕਿ ਇਹ ਮਿੰਨੀ ਚੰਡੀਗੜ੍ਹ ਹੈ, ਉਹਨੂੰ ਮਿੰਨੀ ਚੰਡੀਗੜ੍ਹ ਬਣਾਉਣ ਲਈ ਇਹ ਜਿਹੜੀ ਮੁਹਿੰਮ ਸਟਾਰਟ ਕੀਤੀ ਹੈ, ਤਾਂ ਲੋਕਾਂ ਨੂੰ ਅਵੇਅਰ ਵੀ ਹੋਊਗਾ ਕਿ ਜੇ ਅਸੀਂ ਇਦਾਂ ਦੇ ਕੰਮ ਕਰਾਂਗੇ ਸਾਨੂੰ ਕੱਢਣਾ ਵੀ ਪਏਗਾ।
ਸਰ, ਲੋਕਾਂ ਦਾ ਸਮਰਥਨ ਮਿਲ ਰਿਹਾ?
ਪੂਰਾ ਸਮਰਥਨ ਮਿਲ ਰਿਹਾ ਜੀ ਲੋਕਾਂ ਦਾ, ਮੀਡੀਆ ਦਾ ਵੀ ਤੇ ਸਾਰਿਆਂ ਦਾ ਸਮਰਥਨ ਜਿਹੜਾ ਹੈਗਾ ਜੀ।